ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਵਾਂਗੇ, ਦੋਵੇਂ ਗੱਭਣ ਤਿਆਰ ਆ ਤੇ ਵੱਡੀਆਂ ਝੋਟੀਆਂ ਵਾ ਵੀਰ ਦੇ ਕੋਲ ਤੇ ਇੱਕ ਵੱਡੀ ਵਹਿੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆਂ ਵੀਰ ਰੋਬਰਟ ਦੇ ਕੋਲ, ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚਾਹੀਦਾ। ਭਾਈ, ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ 97813-87936।
ਠੀਕ ਹੈ ਜੀ।
ਹਾਂਜੀ।
ਵੱਡੀ ਝੋਟੀ ਤੇ ਵੱਡੀ ਵਹਿੜ।
ਹਾਂਜੀ ਹਾਂਜੀ।
ਠੀਕ ਹੈ, ਸਹੀ ਗੱਲ ਆ। ਅੱਜ ਬਿੱਲੂ ਰੋਬਰਟ ਨੇ ਵੀ ਹਨੇਰੀ ਪਾਤਾ ਹਨਾ। ਵੱਡੀ ਆ ਝੋਟੀ, ਸਹੀ ਗੱਲ ਹੈ। ਰਸ਼ੀਅਨ ਟੈਂਕੀ ਆ। ਬਾਈ, ਦੱਸਿਓ ਇਹ ਜੀ ਡਿਟੇਲ।
ਇਹਨੇ ਭਾਜੀ ਵੇਖੋ ਥੱਲੇ।
ਲਓ ਜੀ, ਐਨ HF ਗਾਂ ਵਰਗਾ ਚੱਡਾ ਬਣਾਊਗੀ ਅਜੇ। ਕਿੰਨਾ ਕੁ ਟਾਈਮ ਖੜਦੀ ਭਾਜੀ?
ਇੱਕ ਹਫਤਾ ਪੂਰਾ ਖੜੂਗੀ ਭਾਜੀ।
ਲਓ ਜੀ, ਹਫਤੇ ਕੁ ਦੇ ਆਸ-ਪਾਸ ਅਜੇ ਟਾਈਮ ਖੜਦੀ ਆ। ਬਾਈ, ਕਿਹੜੇ ਏਰੀਏ ਤੋਂ ਲਿਆਂਦਾ ਸੀ ਰਸ਼ੀਅਨ ਟੈਂਕ?
ਇਹ ਭਾਜੀ ਹਰਿਆਣੇ ਚੋਂ ਆਇਆ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਹਰਿਆਣੇ ਦੀ ਜੇ। ਕਿੰਨਵਾਂ ਸੂਆ ਸੂਣਾ ਭਾਜੀ?
ਇਹ ਤੀਜੇ ਸੂਣੀ ਵੀਰ ਜੀ।
ਅੱਛਾ ਜੀ।
ਹਾਂਜੀ।
ਬਿੱਲੂ ਭਾਈ, ਸਤਿ ਸ੍ਰੀ ਅਕਾਲ।
ਦੁੱਧ ਨੇ ਵੀਰ ਜੀ।
ਬਿੱਲੂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ ਮਹਾਰਾਜ।
ਹਾਂਜੀ, ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਰਸ਼ੀਅਨ ਟੈਂਕੀ ਆ ਤੇ।
ਹਾਂਜੀ।
ਤੇ ਕਿੰਨਾ ਕੁ ਅਜੇ ਟਾਈਮ ਲੈ ਜੂਗੀ ਪ੍ਰੋਪਰ?
ਲੈ ਜੂ ਵੀਰ ਜੀ 10 ਕੁ ਦਿਨ।
ਅੱਛਾ ਜੀ।
ਹਾਂਜੀ।
ਲਓ ਜੀ, 10 ਕੁ ਦਿਨ ਦੇ ਆਸ-ਪਾਸ ਟਾਈਮ ਖੜਦੀ ਆ। ਬਾਕੀ ਚੱਡਾ ਤੁਸੀਂ ਵੇਖ ਸਕਦੇ ਜੇ, ਤੇ ਸੂਲ ਤੱਕ ਚੱਡਾ ਲਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ।
ਲਾਗੇ ਕਰੋ ਵੇਖੋ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਕਿੰਨੇ ਦੁੱਧ ਵਾਲੀ ਆ ਭਾਜੀ?
ਦੁੱਧ ਭਾਜੀ 20 ਤੋਂ ਪਲੱਸ ਹੀ ਦਊਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, 20 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ।
ਹਾਥੀ ਚ ਨਹੀਂ ਆਉਂਦੀ ਭਾਜੀ।
ਲਓ ਜੀ, ਬਲੈਰੋ ਗੱਡੀ ਚ ਆਉਣ ਵਾਲੀ।
ਲੈ ਕੇ ਆਊਗਾ ਵੀਰ।
ਠੀਕ ਹੈ, ਠੀਕ ਆ। ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ। ਕਿੰਨਵੇਂ ਸੂਏ ਵਾਲੀ ਸੂਣਾ ਭਾਜੀ?
ਤੀਜੇ ਸੂਏ ਸੂਣਾ ਜੀ।
ਲਓ ਜੀ, ਤੀਸਰਾ ਸੂਆ ਸੂਗੀ ਤੇ 20 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਐਨ ਗਿੱਠ ਗਿੱਠ ਤੇ ਲੱਗਾ ਵਾ।
ਭਾਜੀ, ਬਲੈਰੋ ਗੱਡੀ ਆਉਣੀ ਹੈ ਜਿਹੜੀ ਗੱਲ ਆ।
ਠੀਕ ਹੈ ਜੀ।
20 ਤੋਂ ਪਲੱਸ ਦੇਣਾ ਦੁੱਧ ਇਹਨੇ।
ਅੱਛਾ ਜੀ।
ਹਾਂਜੀ।
ਲਓ ਜੀ, 20 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸਿੰਗ ਸੁੰਗ ਚੰਗਾ ਲੱਗਾ ਵਾ। ਬਾਕੀ ਕੱਦ ਵਜਨ ਵਾਲੀ ਆ, ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ, ਐਨ ਮੰਜਾ ਹੀ ਡਹਿੰਦਾ ਵਾ ਹਿਸਾਬ ਨਾਲ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ ਥਣਾਂ ਦਾ ਸਾਈਜ਼ ਗੈਪ। ਲਓ ਜੀ, ਮਿਲਕ ਵੈਨ ਤੁਸੀਂ ਚੈੱਕ ਕਰ ਸਕਦੇ ਇਹਦੇ ਪੈਪ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਬਹੁਤ ਹੀ ਚੰਗਾ ਲੱਗਾ ਵਾ। ਦੂਜੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ। ਨਾੜਾਂ ਨੂੜਾਂ ਜਿਹੜੀਆਂ ਦੋਵਾਂ ਸਾਈਡਾਂ ਤੇ ਬਹੁਤ ਜ਼ਿਆਦਾ ਵਾ। ਇਹ ਪਰੇ ਨੂੰ ਕਰਿਓ ਭਾਜੀ ਮਾੜਾ ਜਿਹਾ।
ਹਾਂਜੀ।
ਕਰਿਓ ਮਾੜਾ ਜਿਹਾ। ਲਓ ਜੀ, ਨਾੜਾਂ ਦੋਵਾਂ ਸਾਈਡਾਂ ਤੇ ਕਾਫੀ ਐਨ, ਜਾਲ ਵਿਛਿਆ ਪਿਆ, ਵੇਖ ਸਕਦੇ ਤੁਸੀਂ। ਤੇ 20 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ, ਚਲੋ ਭਰਾ ਕੋਈ ਸਾਂਭਣ ਵਾਲਾ ਖੜੇ। ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ ਭਾਜੀ ਦੋ ਦੀ।
2 ਲੱਖ ਦੀ?
ਹਾਂਜੀ।
ਕਰੀਏ ਜਾਇਜ਼ ਜਿਹਾ।
ਜਾਇਜ਼ ਦੇ ਦਈਏ, 20,000 ਛੱਡ ਦਈਏ, 81 ਦੇ ਦਈਏ।
1.80 ਦੀ?
ਹਾਂਜੀ।
ਬਿੱਲੂ ਭਾਜੀ।
ਜਾਇਜ਼ ਹੀ ਆ ਵੀਰ ਜੀ, ਦੁੱਧ 20 ਤੋਂ ਪਲੱਸ ਦੇਣਾ, ਤੁਹਾਨੂੰ ਪਤਾ ਪੂਰੀ ਵੱਡੀ ਮਹੀਂ ਆ, ਇਹ ਕੋਈ ਛੋਟੀ ਆ ਮੇਰਾ ਵੀਰ।
ਨਹੀਂ, ਕੱਦ ਵੱਲੋਂ ਕੋਈ ਸ਼ੱਕ ਨਹੀਂ ਆ। ਤੇ ਚਲੋ ਕਰ ਦੋ ਮਾਣ ਤਾਣ।
75 ਦੀ ਦੇ ਦਈਏ ਜੀ।
1.75 ਦੀ। ਰੋਬਰਟ ਵੀਰ ਕਰ ਦਈਏ ਫਿਰ, ਲਾ ਦੇ ਅੱਜ ਫਿਰ ਜਦਾਂ ਹੀ।
1.65 ਦੀ ਦੇ ਦਈਏ ਹਾਂ ਨਾ।
ਲਓ ਜੀ, 1.65 ਦੀ। ਨਹੀਂ, ਅਜੇ ਗੱਲ ਜੀ ਨਹੀਂ ਬਣੀ।
1.60 ਦੀ ਹਾਂ ਨਾ ਦੇ ਦਾਂਗੇ ਜੀ।
ਹਾਂ ਨਾ ਹੀ ਕਰ ਦੋ ਭਾਜੀ।
55 ਦੀ ਦੇਣੀ ਆ ਜੀ, ਜਿਹੜੀ ਗੱਲ ਹਾਂ ਤੇ ਨਾ।
ਲਓ ਜੀ, 1.55 ਦੀ ਹਾਂ ਨਾ ਬਾਈ ਕਹਿੰਦਾ ਕਿ ਦੇਣੀ ਆ, 20 ਤੋਂ ਪਲੱਸ ਜਿਹੜਾ।
ਭਰਾ ਆ ਗਿਆ ਵੱਡਾ ਮੇਰਾ ਵੀਰ।
ਲਓ ਜੀ, ਸੋਨੂ ਅਜਨਾਲੇ ਵਾਲਾ।
ਇਹ ਵੀ ਵੀਰ ਨੂੰ ਮੈਂ ਕਿਹਾ ਵੱਡੀਆਂ ਮਹੀਆਂ ਪਾਉਣੀਆਂ ਆਪਾਂ।
ਅੱਛਾ ਜੀ।
ਅਸੀਂ ਵੱਡੀ ਪਾਉਣੀਆਂ ਤੇ ਇਹਨੇ ਵੱਡੀਆਂ ਹੀ।
ਠੀਕ ਹੈ ਜੀ।
ਠੀਕ ਹੈ ਗੱਲ?
ਬਿਲਕੁਲ ਸਹੀ ਗੱਲ ਹੈ।
ਹਾਂ ਨਾ 55 ਲੈਣਾ ਤੇ ਨਾ ਦਾ ਕੋਈ 52 ਲੈਣਾ।
ਅੱਛਾ ਜੀ।
ਪੂਰੇ ਡੇਢ ਦੀ ਹਾਂ ਨਾ ਸਾਈ ਪਾ ਦੇ ਅੱਖਾਂ ਮੀਟ ਕੇ ਵੀਰ ਨੂੰ।
ਲਓ ਜੀ।
ਤੇ ਮਹੀਂ 2.5 ਦੀ ਆ, ਮਹੀਂ ਤਿਆਰ ਹੋ ਗਈ, 2.5 ਲੱਖ ਦੀ ਆ।
ਮਹੀਂ ਤਿਆਰ ਹੋ ਗਈ ਨਾ।
ਹਾਂਜੀ।
ਮਹੀਂ ਚਲੋ ਡੇਢ ਤੋਂ ਬਾਹਰ ਹੀ ਵਿਕਣੀ, ਕੋਈ ਜਾ ਕੇ 20-30 ਹਜ਼ਾਰ ਵੀ ਕਮਾ ਲੂ ਮੇਰਾ ਵੀਰ।
ਕਮਾ ਲੂਗਾ, ਕਮਾ ਲੂਗਾ। ਨਹੀਂ, ਬਿਲਕੁਲ, ਚਲੋ ਸਾਰੇ ਭਰਾਵਾਂ ਦਾ ਸੋਚਣਾ ਚਾਹੀਦਾ ਵਾ।
ਹਾਂ।
ਬਿਲਕੁਲ ਸਹੀ ਗੱਲ ਆ। ਲਓ ਜੀ, 20 ਤੋਂ ਪਲੱਸ।
ਸਾਡੀ ਗਰੰਟੀ ਸਾਡੇ ਘਰ, ਅਗਲੇ ਦੇ ਘਰ ਤੱਕ
ਇੱਥੇ ਭਾਈ ਪਾਸ।
ਠੀਕ ਹੈ।
ਆਪਣੀ ਸਿੱਧੀ ਗੱਲ।
ਦੋ ਟਾਈਮ ਜਿਹੜੀ ਗੱਲ ਕਿ ਨਹੀਂ ਜੀ।
ਨਹੀਂ, ਬਿਲਕੁਲ ਸਿਆਣੀ ਗੱਲ ਹੈ, ਸਿਆਣੀ ਗੱਲ ਹੈ। ਲਓ ਜੀ, ਬਿਲਕੁਲ ਜਿਹੜਾ ਇਹਦਾ ਨਾਰਮਲ ਰੇਟ ਆ ਬਾਕੀ ਮਾਰਕੀਟ ਦੇ ਹਿਸਾਬ ਨਾਲ। ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ। ਲਓ ਜੀ, ਠੀਕ ਹੈ ਜੀ। ਲਓ ਜੀ, ਅੱਗੇ ਵੀ ਨਗੀਨਾ ਹੀ ਦਿਖਾਉਣਾ ਆਪਾਂ ਤੁਹਾਨੂੰ। ਦੱਸਿਓ ਭਾਜੀ ਇਹਦੇ ਬਾਰੇ।
ਇਹ ਦੂਜਾ ਸੂਆ ਸੂਣੀ ਆ ਭਾਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਿੰਨੇ ਦੁੱਧ ਵਾਲੀ ਏ?
ਦੁੱਧ ਭਾਜੀ ਦੇ ਦਊ, 17-18 ਕਿਲੋ ਦਊਗੀ ਜੀ।
ਲਓ ਜੀ, 17-18 ਲੀਟਰ ਵਾਲੀ ਜੇ। ਸਾਹੀਵਾਲ ਭਾਜੀ?
ਸਾਹੀਵਾਲ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 17-18 ਲੀਟਰ ਵਾਲੀ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਵਾ ਕਰਮ ਵਾਲੀ ਦਾ।
ਕੱਢਦੀ ਜੇ ਭਾਜੀ।
ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਕੱਢਦੀ ਆ। ਥਣ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ।
ਤੇ ਹੈ ਵੀ ਠੰਡੀ ਧੀਰੀ ਭਾਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਗਿਰ ਨਸਲ ਆ। ਠੀਕ ਹੈ ਜੀ। ਲਓ ਜੀ, ਚੱਡੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ। ਸੂਣ ਤੱਕ ਜਿਹੜਾ ਹਵਾਨਾ ਇਹਨੇ ਵੀ ਚੰਗਾ ਬਣਾ ਜਾਣਾ ਵਾ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ। 16 ਤੋਂ 17 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਣਾ ਇਹਨੇ ਕਰਮ ਵਾਲੀ ਨੇ। ਥਣ ਜਿਹੜਾ ਬਹੁਤ ਹੀ ਪਿਆਰਾ ਲੱਗਾ ਵਾ। ਹਫ਼ਤਾ ਖੜਦੀ ਭਾਜੀ?
ਹਾਂਜੀ, ਹਾਂਜੀ ਵੀਰ ਜੀ।
ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਖੜਦੀ ਆ ਕਰਮ ਵਾਲੀ ਤੇ ਚਲੋ ਸੂਣ ਤੱਕ ਹਵਾਨਾ ਜਿਹੜਾ ਬਹੁਤ ਹੀ ਚੰਗਾ ਕਰ ਜਾਣਾ ਵਾ।
ਵੇਖੋ ਭਾਜੀ, ਸਾਰੇ ਢਿੱਲਾਂ ਢੁੱਲਾਂ ਵੇਖੋ ਕਿੰਨੀਆਂ, ਥੱਲੇ ਮਾਰੋ ਕੈਮਰਾ ਜੀ।
ਠੀਕ ਆ।
ਗੇਰ ਨਸਲ ਦੀ ਆ ਪਿਓਰ ਜੀ।
ਠੀਕ ਆ ਜੀ।
ਹਾਂਜੀ, ਬਾਕੀ ਐ ਠੰਡੀ ਸੀਲ ਪੂਰੀ ਜੀ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਵੀ ਗਿੱਠੋਂ ਬਾਹਰ ਆ ਤੇ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਇਹਦਾ ਮੁੱਲ ਭਾਜੀ?
ਇਹ ਦੇ ਦਈਏ 70 ਦੀ।
70 ਦੀ?
ਹਾਂਜੀ।
ਨਹੀਂ, ਕਰੀਏ ਜਾਇਜ਼।
5000 ਛੱਡ ਦਈਏ।
65 ਦੀ?
ਹਾਂਜੀ।
ਕਰ ਦੋ ਇਹ ਵੀ ਹਾਂ ਨਾ ਜਿੱਥੇ ਕਿ ਫਿਰ।
60 ਦੀ ਦੇ ਦਈਏ।
ਕਰ ਦੋ ਇੱਕੇ ਰਾਈ।
ਇਹਦਾ 200 ਛੋੜ ਹੀ ਹੋਣੀ ਆ।
ਹਾਂਜੀ।
55,000 ਚ ਹੋਣੀ ਜੀ।
ਲਓ ਜੀ, 55,000 ਚੋਂ 200 ਰੁਪਈਆ ਛੋੜ ਹੀ ਤੇ ਹਿਸਾਬ ਨਾਲ 55,000 ਦੇ ਵਿੱਚ ਮੱਝ ਹੀ ਖਰੀਦ ਲੈਣੀ ਆ।
ਮੱਝ ਹੀ ਮੱਝ ਹੀ ਭਾਜੀ।
ਫੈਟ ਕੁਆਲਿਟੀ ਵੀ ਚੰਗੀ।
ਦੁੱਧ ਦੀ ਫੈਟ ਕੁਆਲਿਟੀ ਵੀ ਕਿੰਨੀ ਆਉਂਦੀ ਤੇ ਸੰਘਣਾ ਪੂਰਾ ਮੱਝਾਂ ਤੋਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਮੱਝ ਦੇ ਬਰਾਬਰ ਹੀ ਆ ਗਏ। ਤਾਂਹੀਓ ਆਪਾਂ ਕਹਿਤਾ ਵੀ 55,000 ਦੇ ਵਿੱਚ ਮੱਝ ਹੀ ਖਰੀਦ ਲੈਣੀ ਤੇ 16-17 ਲੀਟਰ ਦੁੱਧ ਭਰੂਗੀ।
ਵਾਲੇ ਭਾਅ ਪਾ ਤੇ ਮੱਝ ਦਾ ਵੀ ਤੇ ਇਹਦਾ ਵੀ।
ਅੱਛਾ ਜੀ, ਠੀਕ ਹੈ ਜੀ।
ਹੁਣੇ ਲਿਆਈ ਜੇ।
ਲਓ ਜੀ, ਐਂਡ ਤੇ ਆਪਾਂ ਦਿਖਾਉਂਦੇ ਆ ਬਿਲਕੁਲ ਤਾਜੀ ਸੂਈ।
ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਦੰਦਾਂ 'ਚ ਵੱਛੀ ਹੋਣੀ ਜੇ।
ਠੀਕ ਹੈ ਜੀ।
ਤੇ ਉਹ ਇਹਦੇ ਮਗਰ ਵੱਛੀ ਜੇ, ਉਹ ਵਿਖਾ ਦਿਓ ਪਿਓਰ।
ਠੀਕ ਹੈ, ਲਓ ਜੀ, ਫੀਮੇਲ ਕਾਫ ਜੇ, ਪਿਓਰ ਆ ਗਈ ਆ ਤੇ ਵੇਖ ਸਕਦੇ ਜੇ ਥਣ ਥੁਣ ਜਿਹੜਾ ਗੁਲਾਬੀ ਲੱਗਾ ਵਾ ਕਰਮਾਂ ਵਾਲੀ ਦਾ।
ਹਾਲੇ ਤੇ ਆਈ ਆ, ਗੱਡੀ ਬਾਹਰ ਖਲੋਤੀ ਜੇ।
ਠੀਕ ਹੈ ਜੀ।
ਉਹ ਵੇਖੋ ਵੱਛੀ, ਵਿਖਾਓ ਕਿੰਨੀ ਨਸਲ ਦੀ ਜੇ।
ਠੀਕ ਹੈ ਜੀ, ਫੀਮੇਲ ਕਾਫ ਜੇ ਤੇ ਥਣ ਵੀ ਗੁਲਾਬੀ ਲੱਗਾ, ਵੇਖ ਸਕਦੇ ਤੁਸੀਂ, ਥਣ ਜਿਹੜਾ ਪਿਆਰਾ ਵਾ। ਕਿੰਨਾ ਭਾਜੀ ਇਹ ਕੋਲ ਦੁੱਧ ਕਿ ਅਜੇ ਬੌਲੇ ਜਿਹਾ?
ਹਾਲੇ ਤੇ ਭਾਜੀ 3 ਕੁ ਦਿਨ ਹੋਏ ਸੂਈ ਨੂੰ, ਬੋਲਾ ਇਹਦੇ ਕੋਲ 12 ਕਿਲੋ ਤਿਆਰ ਰੈਡੀ ਹੈ ਜੀ।
ਅੱਛਾ ਜੀ।
ਜਿਹੜਾ ਨਿਕਲਿਆ।
ਠੀਕ ਹੈ।
17-18 ਕਿਲੋ ਤੋਂ ਪਲੱਸ ਦੁੱਧ ਦਊਗੀ ਜੀ, ਵੇਖੋ ਵੈੜ।
ਲਓ ਜੀ, 17-18 ਤੋਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ। ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਬਾਕਮਾਲ, ਐਨ ਫੁੱਟਬਾਲ ਵਰਗਾ ਚੱਡਾ ਵਾ, ਓਨਾ ਹੀ ਅੱਗੇ ਨੂੰ ਤੇ ਓਨਾ ਪਿੱਛੇ ਨੂੰ।
ਵੱਜੇ ਤੇ ਲਿਸ਼ਕ ਜਾਣੀ ਸੀ।
ਲਿਸ਼ਕ ਜਾਣੀ, ਬਿਲਕੁਲ ਸਹੀ ਗੱਲ ਹੈ ਜੀ।
ਆਈ ਹੈ, ਚੱਲ ਆਈ ਗਿਆ ਵੀ ਹੁਣ ਬਣਦੀ ਵੀਡੀਓ।
ਆਹੋ, ਚੱਲ ਇਸ ਤਰ੍ਹਾਂ ਹੀ ਕੋਈ ਗੱਲ ਨਹੀਂ ਆ। ਤੇ ਇਹਦਾ ਮੁੱਲ ਭਾਜੀ?
ਮੁੱਲ ਦਾ ਦੇ ਦਈਏ 70 ਦੀ।
70 ਦੀ?
ਹਾਂਜੀ।
ਨਹੀਂ ਕਰੀਏ।
ਬੱਚੀ ਬਰੀਡ ਦੀ ਏ।
ਨਹੀਂ, ਬਰੀਡ ਆ, ਚਲੋ ਕਰ ਦਈਏ ਵੱਛੀ।
ਟੀਕਾ ਕਿਹੜਾ ਭਲਿਆ ਨੂੰ?
ਟੀਕਾ ਉਹਨਾਂ ਨੂੰ ਪੁੱਛ ਕੇ ਦੱਸ ਦਾਂਗੇ, ਹੁਣ ਟੀਕੇ ਦਾ ਸਾਨੂੰ ਚੇਤਾ ਨਹੀਂ ਜੀ।
ਠੀਕ ਆ।
ਹਾਂਜੀ।
ਕਰਦੇ ਰੋਬਟ ਵੀਰੇ ਵੀ ਹਾਂ ਨਾ ਹੀ ਕਰਦੇ।
60 ਦੀ ਦੇ ਦਈਏ ਹੁਣ।
ਚਲੋ ਦੱਸ ਦੇ ਫਿਰ ਇਹ ਵੀ।
ਸਹੀ ਨਹੀਂ?
ਹਾਂਜੀ।
ਪਹਿਲਾ ਨੰਬਰ ਫੇਰ ਵਿਖਾ ਕਰਦੇ ਆ ਰੇਟ, ਪਹਿਲਾਂ ਤਾਂ ਆਹ ਚਿਹਰਾ ਵਿਖਾਓ ਯਾਰ, ਦੰਦ।
ਦੰਦ?
ਉਹ ਮੈਂ ਆਖਣ ਡਿਆ ਵੀ ਨਾ ਹੀ ਮੁੰਡਾ।
ਦੋਂਦੀ ਆ।
ਦੋ ਦੰਦ ਜੋ, ਮੇਰਾ ਵੀਰ ਜਿਹੜਾ ਮਰਜ਼ੀ ਵੇਖ ਲੇ।
ਠੀਕ ਹੈ, ਲਓ ਜੀ, ਆ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ। ਕਰ ਦੋ ਹਾਂ ਨਾ ਹੀ।
ਹਾਂ ਨਾ ਦੇ ਦਈਏ 55,000 ਚੋਂ 200 ਛੋੜ ਹੀ ਹੋਣੀ ਹੁਣ।
ਠੀਕ ਹੈ ਜੀ।
ਹਾਂਜੀ।
ਲਓ ਜੀ, 55,000 ਦੇ ਵਿੱਚੋਂ 200 ਰੁਪਿਆ ਛੋੜ ਹੀ ਆ, ਬਾਕੀ ਵੈੜ ਚੰਗੀ ਆ, ਪਹਿਲਾ ਹੀ ਸੂਆ ਸੂਈ ਕਰਮ ਵਾਲੀ ਤੇ ਹੈ ਵੀ ਦੰਦਾਂ ਦੇ ਵਿੱਚ ਤੇ ਪਿੱਛੇ ਵੀ ਚਲੋ।
ਦੋ ਦੰਦ ਆ ਪਿਓਰ।
ਠੀਕ ਹੈ, ਠੀਕ ਹੈ ਜੀ।
ਦੋ ਦੰਦ ਆ ਜੀ।
ਠੀਕ ਹੈ ਜੀ। ਚਲੋ 16 ਤੋਂ 17 ਲੀਟਰ ਜਿਹੜਾ ਦੁੱਧ ਭਰੀ ਜਾਣਾ ਕਰਮ ਵਾਲੀ ਨੇ, ਕੋਈ ਭਰਾ ਸਾਂਭਣ ਵਾਲਾ ਖੜੇ। ਬਾਕੀ ਜਿਹੜਾ ਆਪਾਂ ਤੁਹਾਨੂੰ ਰਸ਼ੀਅਨ ਟੈਂਕ ਦਿਖਾਇਆ ਪਹਿਲੇ ਨੰਬਰ ਤੇ, ਮਾਰਕੀਟ ਦੇ ਹਿਸਾਬ ਨਾਲੋਂ ਬਿਲਕੁਲ ਨਾਰਮਲ ਰੇਟ ਕੀਤਾ ਵੀਰ ਨੇ ਇਹਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।